ਹਾਂਜੀ ਬਾਬਾ, ਇੱਕ ਇਤਿਹਾਸਕ ਸਵਾਲ ਪੁੱਛਣਾ ਹੈ। ਇਹ ਗੁਰੂ hargobind ਜੀ ਜਿਹੜੇ ਉੱਥੇ gwalior ਦੇ ਕਿਲ੍ਹੇ 'ਚ ਕੈਦ ਕੀਤੇ ਸੀਗੇ, ਇਹਦੇ ਪਿੱਛੇ ਰੀਜ਼ਨ ਕੀ ਸੀਗਾ?
ਕੈਦ ਕੀਤਾ ਹੀ ਨਹੀਂ,
ਅੱਛਾ।
ਇਹਦੀ ਰੀਜ਼ਨ ਕੀ ਹੋਣਾ, ਕੈਦ ਨਹੀਂ ਕੀਤਾ।
ਨਹੀਂ, ਪਰ ਇਹ ਜਿਹੜਾ ਮੰਨਿਆ ਜਾਂਦਾ ਸਾਰੇ ਪੁਰਾਣੇ ਸਾਖੀਆਂ ਵਿੱਚ ਵੀ ਆਉਂਦਾ ਕਿ ਕਿਲ੍ਹੇ 'ਚ ਕੈਦ ਸੀ।
ਕੈਦ ਕਦੇ ਦਿੱਤੇ? ਕਾਰਨ ਕੀ ਸੀ ਕੈਦ ਦਾ? ਛੱਡੇ ਕਿਉਂ?
ਕਾਰਨ ਉਹਨਾਂ ਨੇ ਦਿੱਤਾ ਹੋਇਆ ਕਿ ਇਹ ਬਿਮਾਰ ਹੋ ਗਿਆ ਸੀ ਤੇ ਚੰਦੂ ਨੇ ਚੁਗਲੀ ਚਗਲੀ ਲਾਤੀ।
ਫਿਰ ਕੈਦ ਹੋ ਗਏ, ਇਲਾਜ ਵਾਸਤੇ ਸੱਦੇ, ਫਿਰ ਤਾਂ ਵੀ ਕਹੋ
ਹਾਂਜੀ।
ਫਿਰ ਤਾਂ ਇਲਾਜ ਵਾਸਤੇ ਸੱਦੇ,
ਹਾਂ, ਇਲਾਜ ਵਾਸਤੇ ਸੱਦੇ, ਹਾਂਜੀ।
ਕੈਦ ਤੇ ਉਹਨਾਂ ਦਾ ਮਤਲਬ ਸੀਗਾ ਵੀ ਜੇ ਜਾਪ ਕਰਨਗੇ ਜਾਂ ਕੁਝ ਕਰਨਗੇ, ਜੰਤਰ ਮੰਤਰ ਕਰਨਗੇ, ਠੀਕ ਹੋ ਜਾਊਗਾ।
ਹਾਂਜੀ।
ਉਸ ਆਦਮੀ ਨੂੰ ਕੈਦ ਕੀਤਾ ਜਾ ਸਕਦਾ?
ਹਾਂ, ਕੈਦ ਤਾਂ ਨਹੀਂ ਕਹਾਂਗੇ ਆਪਾਂ ਫਿਰ।
ਇਹ
ਹਾਂ, ਯਾਨੀ ਫਿਰ ਉਹਨਾਂ
ਕਿਹਨੇ ਲਿਖਿਆ? ਕਿਉਂ ਲਿਖਿਆ ਕੈਦ? ਕਿਹਨੇ ਲਿਖਿਆ? ਸਾਰੀ ਕਹਾਣੀ ਝੂਠੀ ਹੋ ਗਈ ਨਾ।
ਹਾਂ, ਯਾਨੀ ਉਹਨਾਂ ਨੂੰ ਭੇਜਿਆ ਸੀ ਫਿਰ ਉੱਥੇ, ਇਹ ਕਹਾਂਗੇ।
ਭੇਜਿਆ ਨਹੀਂ ਸੀ, ਕਿਉਂ ਭੇਜਿਆ ਸੀ? ਕੀ ਵਜ੍ਹਾ ਸੀ? ਕੀ ਕਾਰਨ ਸੀ?
ਕਾਰਨ।
ਜੰਤਰ ਮੰਤਰ ਨੂੰ ਗੁਰਬਾਣੀ ਨਹੀਂ ਮੰਨਦੀ। ਉਹ ਕਹਿੰਦੇ ਬਿਮਾਰ ਹੋ ਗਿਆ ਸੀ,
ਹਾਂ, ਜੰਤਰ ਮੰਤਰ। ਹੂੰ।
ਗੁਰੂ ਸਾਹਿਬ ਕਦੇ ਨਹੀਂ ਸੀ ਜਾਂਦੇ। ਉਹ ਕਹਿੰਦੇ ਮੇਰੇ ਕਦੇ ਤੇ ਭਾਈ ਠੀਕ ਨਹੀਂ ਹੋਣਾ। ਗੁਰਬਾਣੀ ਤਾਂ ਮੰਨਦੀ ਨਹੀਂ ਇਸ ਗੱਲ ਨੂੰ।
ਹਾਂ, ਠੀਕ ਹੈ।
ਤਾਂ ਲਿਖਿਆ ਕਿ ਉਹ ਗੁਰਬਾਣੀ ਇਸ ਗੱਲ ਨੂੰ ਮੰਨਦੀ ਨਹੀਂ, ਉਹਨੇ ਇਹ ਗੱਲ ਲਿਖਤੀ ਬਿਮਾਰ ਸੀ, ਦੂਏ ਪਾਸੇ ਕੈਦ ਲਿਖਤੀ,
ਠੀਕ ਹੈ।
ਦੋਵੇਂ ਗੱਲਾਂ ਆਪਾਂ ਵਿਰੋਧੀ ਨੇ।
ਹਾਂ, ਠੀਕ ਗੱਲ। ਤੇ it means gwalior ਵਾਲਾ ਜਿਹੜਾ ਕਿੱਸਾ ਹੈ ਝੂਠ ਹੈ?
ਕਿੱਸਾ ਠੀਕ ਹੈ,
ਹਾਂ।
ਕਾਰਨ ਦੱਸਣਾ ਨਹੀਂ ਚਾਹੁੰਦੇ,
ਕਿਵੇਂ?
ਕਾਰਨ ਦੱਸਣਾ ਨਹੀਂ ਚਾਹੁੰਦੇ ਵਿਰੋਧੀ।
ਅੱਛਾ।
ਚੰਦੂ ਵਿਰੋਧੀ ਸੀ।
ਹਾਂ, ਚੰਦੂ ਵਿਰੋਧੀ ਸੀ, ਹਾਂਜੀ।
gwalior ਤੋਂ ਬਾਅਦ ਚੰਦੂ ਨੂੰ ਉਹਨਾਂ ਨੇ ਇਹਨਾਂ ਦੇ ਹੈਂਡਓਵਰ ਕਰਤਾ ਛੇਵੇਂ ਪਾਤਸ਼ਾਹ।
ਹਾਂ, ਹਾਂਜੀ, ਬਿਲਕੁਲ ਕੀਤਾ ਹੈ।
ਕਿਉਂ ਕੀਤਾ ਹੈਂਡਓਵਰ? gwalior ਤੋਂ ਬਾਅਦ ਕਿਉਂ ਕੀਤਾ, ਪਹਿਲਾਂ ਕਿਉਂ ਨਹੀਂ ਕੀਤਾ?
ਹਾਂ, ਇਹ ਕੋਈ ਪੋਲਿਟਿਕਸ ਸੀ ਇਹਦੇ ਅੰਦਰ?
ਉਹ ਉਹਨਾਂ ਦਾ ਸਾਰਾ ਝੂਠ ਹੈ। ਝੂਠ ਕਿਉਂ ਬੋਲਿਆ ਉਹਨਾਂ ਨੇ?
ਹਾਂ ਹਾਂ।
ਅਸਲ ਵਿੱਚ ਉੱਥੇ ਚੁਗਲੀ ਜਿਹੜਾ ਪੰਜਵੇਂ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ, ਉਹਦੇ ਬਾਰੇ ਝੂਠ ਬੋਲਿਆ ਗਿਆ ਸੈਂਟਰ ਗਵਰਨਮੈਂਟ ਨੂੰ।
ਹਾਂ ਹਾਂ। ਹਾਂਜੀ, ਠੀਕ ਗੱਲ ਹੈ।
ਬਹੁਤ ਕੁਝ ਝੂਠ ਬੋਲਿਆ ਗਿਆ। mian meer ਬਹੁਤ ਨੇੜੇ ਸੀ ਪੰਜਵੇਂ ਪਾਤਸ਼ਾਹ ਦੇ।
ਹਾਂਜੀ।
mian meer ਨੇ ਜਾ ਕੇ ਦੱਸਿਆ ਵੀ ਤੁਸੀਂ ਮੂਰਖ ਹੋ, ਉਹ ਤਾਂ ਖੁਦਾਈ ਬੰਦੇ ਸੀ।
ਠੀਕ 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 ਠੀਕ।
ਉਹ ਕਹਿੰਦੇ ਵੀ ਸਾਨੂੰ ਤਾਂ ਆਹ ਰਿਪੋਰਟਾਂ ਗਲਤ ਨੇ,
ਠੀਕ ਹੈ।
ਰਿਪੋਰਟਾਂ ਚੰਦੂ ਦੀ ਗਲਤ ਸੀ, ਭੇਜੀ ਹੋਈ ਹੈ।
ਹਾਂਜੀ, ਠੀਕ ਹੈ, ਇਹ ਗੱਲ ਤਾਂ ਆਉਂਦੀ ਹੈ ਇਤਿਹਾਸ 'ਚ।
ਉਹਦੀ ਹੈ ਨਾ।
ਹਾਂਜੀ ਹਾਂਜੀ, ਇਹ ਗੱਲ ਤਾਂ ਹੈਗੀ ਹੈ।
ਬਸ ਫਿਰ ਉਹਨਾਂ ਨੇ ਕਿਹਾ ਵੀ ਇਹ ਬੰਦੇ ਵੀ ਚੰਦੂ ਦੀਆਂ ਰਿਪੋਰਟਾਂ ਗਲਤ ਨੇ, ਇਹ ਬੰਦੇ ਖੁਦਾਈ ਨੇ,
ਹਾਂ ਹਾਂ।
ਇਹ ਤਾਂ ਹਕੂਮਤ ਨੂੰ ਸਮਾਂ ਪੈਰ ਜਮਾ ਕੇ ਰਾਜੀ ਨੇ। ਉਹ ਕਹਿੰਦੇ ਘੋੜੇ ਦੇ ਨਾ ਕੋਈ ਹੈ, ਉਹ ਜੰਗਲ ਦੇ ਪਹਿਲੇ ਹੋ ਚੁੱਕੀ ਸੀ।
ਹਾਂ, ਬਿਲਕੁਲ। ਹਾਂ ਹਾਂ।
ਉਹ ਕਹਿੰਦੇ ਇਹ ਵੀ ਗੱਲ ਗਲਤ ਹੈ, ਸਾਡੇ ਬੰਦੇ ਗਲਤ ਨੇ,
ਅੱਛਾ।
ਉਹ ਤਾਂ ਤੁਹਾਡੀ ਨਿਊ ਪੱਕੀ ਕਰਕੇ ਰਾਜੀ ਨੇ।
ਠੀਕ ਹੈ, ਠੀਕ ਹੈ।
ਹੁਣ ਇੱਕ ਧਿਰ ਕਹਿੰਦੀ ਹੈ ਤਾਂ ਖਤਰਾ ਹੈ, ਦੂਜੀ ਧਿਰ ਕਹਿੰਦੀ ਹੈ ਇਹ ਤਾਂ ਖਤਰਾ ਹੈ ਨਹੀਂ।
ਠੀਕ ਹੈ।
ਇਹਦਾ gwalior ਦੇ ਕਿਲੇ ਜਿਹੜੇ ਰਾਜੇ ਕੈਦ ਤੇ ਉੱਥੇ ਅਸਰ ਪਾਇਆ ਵੀ ਜਾਓ ਉੱਥੇ ਰਾਜਿਆਂ ਨੂੰ ਤੁਸੀਂ ਬਣਾ ਕੇ ਸਰਕਾਰ ਨਾਲ ਜੋੜ ਕੇ ਦਿਖਾਓ ਜੇ ਤੁਸੀਂ ਹਿਤੈਸ਼ੀ ਹੋ।
ਅੱਛਾ।
ਰਾਜੇ ਸਾਰੇ ਹਿੰਦੂ ਤੇ ਹੋ।
ਠੀਕ ਹੈ।
ਇਹਨਾਂ ਦਾ ਇਸਤੇਮਾਲ ਕੀਤਾ ਗਿਆ ਉਹ ਰਾਜਿਆਂ ਨੂੰ ਸਰਕਾਰ ਨਾਲ ਜੋੜ ਕੇ ਸਰਕਾਰ ਨੂੰ ਮਜ਼ਬੂਤ ਬਣਾਉਣ ਵਾਸਤੇ।
ਓਕੇ।
ਇਹਨਾਂ ਨੇ ਮਜ਼ਬੂਤ ਬਣਾਤਾ, ਉੱਥੋਂ ਹਿੰਦੁਸਤਾਨ ਚ ਪਾਸ ਹੋ ਕੇ ਨਿਕਲਿਆ।
ਠੀਕ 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 ਠੀਕ।
ਬਸ ਉਹਨਾਂ ਨੇ ਕਿਹਾ ਵੀ ਇਹ ਤਾਂ ਸਰਕਾਰ ਇਹਨਾਂ ਦੇ ਸਿਰ ਤੇ ਹੈ, ਸਰਕਾਰ ਦੀ ਚਿੰਤਾ ਇਹਨਾਂ ਨੂੰ, ਇਹ ਗਲਤ ਨਹੀਂ, ਇਹਨਾਂ ਨੂੰ ਆਪ ਪਿੱਛੇ ਹਟ ਗਏ, ਸਰਕਾਰ ਦਾ ਮੋਢੀ ਬਣਾ ਕੇ ਚੰਦੂ ਇਹਨਾਂ ਨੂੰ ਦੇਤਾ, ਤੁਸੀਂ ਆਪਣੀ ਮਰਜ਼ੀ ਤੋਂ ਸਜ਼ਾ ਦਿਓ।
ਓਕੇ ਓਕੇ, ਠੀਕ ਹੈ ਜੀ।
ਕੋਈ ਦੁਨੀਆ ਦਾ ਰਿਕਾਰਡ ਨਹੀਂ ਹੈ ਕਿ ਕਿਸੇ ਸਰਕਾਰ ਨੇ ਉਹਦੇ ਵਿਰੋਧੀ ਨੂੰ ਬੰਦਾ ਦੇਤਾ ਹੋਵੇ ਵੀ ਤੂੰ ਸਜ਼ਾ ਆਪ ਦੇ, ਔਰ ਉੱਚੇ ਲੈਵਲ ਦਾ।
ਠੀਕ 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 ਠੀਕ।
ਇਹ ਪੋਲਿਟਿਕਸ ਵੀ ਸੀ, ਰਾਜਨੀਤੀ ਵੀ ਸੀ, ਯੁੱਧ ਨੀਤੀ ਵੀ ਸੀ, ਧਰਮ ਨੀਤੀ, ਤਿੰਨ ਨੀਤੀਆਂ ਸੀ ਇਹਦੇ ਵਿੱਚ।
ਠੀਕ, ਧਰਮ ਨੀਤੀ, ਯੁੱਧ ਨੀਤੀ ਤੇ ਰਾਜਨੀਤੀ, ਠੀਕ ਹੈ।
ਜੇ ਇਹ ਗੱਲ ਕਹਿੰਦੇ ਨੇ ਵਿਰੋਧੀ ਤਾਂ ਇਹ ਬੇਵਕੂਫ ਸਾਬਤ ਹੁੰਦੇ ਨੇ।
ਹਾਂ ਹਾਂ ਹਾਂ।
ਇੰਨੀ ਇੱਜ਼ਤ ਦੇਣੀ ਨਹੀਂ ਉਹਦੇ ਗੁਰੂ ਘਰ ਨੂੰ ਇਹ।
ਹਾਂ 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 ਹਾਂ।
ਫਿਰ ਆ ਬੇਈਮਾਨ ਸਾਬਤ ਹੁੰਦੇ ਨੇ। ਆਪਣੇ ਆਪ ਨੂੰ ਬਚਾਉਣ ਵਾਸਤੇ ਇਹ ਝੂਠ ਝਾੜ ਜਿਹਾ ਕੱਢ ਲਿਆ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ, ਮੀਨਸ ਸਾਰੀ ਪੋਜ਼ਿਟਿਵ ਪੋਲੀਟਿਕਸ ਸੀ ਇਹ ਕਹਿ ਲਓ। ਤੇ ਕਹਿੰਦੇ ਨੇ ਇੱਕ ਇਹ ਚੀਜ਼ ਹੋ ਗਈ, it means ਉਹਨਾਂ ਨੂੰ ਜਸਟ ਉੱਥੇ ਮਨਾਉਣ ਵਾਸਤੇ ਭੇਜਿਆ ਸੀ ਰਾਜੇ ਨੂੰ।
ਹਾਂ, ਉਹਨਾਂ ਰਾਜਾ ਨੂੰ ਮਤਲਬ ਹੈ ਬਈ ਸਰਕਾਰ ਦੇ ਨਾਲ ਤੁਸੀਂ ਸਹਿਮਤ ਰਹੋ ਭਾਈ, ਸਰਕਾਰ ਮਜ਼ਬੂਤ ਰੱਖੋ, ਜੇ ਸਰਕਾਰ ਤੁਹਾਡੇ ਨਾਲ ਧੱਕਾ ਕਰਦੀ ਹੈ ਤਾਂ ਮੈਂ ਜ਼ਿੰਮੇਵਾਰ ਹਾਂ, ਮੈਂ ਵਿੱਚ ਜਿਹੜੇ ਸੀ ਨਾ ਲੋਕ ਚੁਗਲ
ਅੱਛਾ। ਹਾਂ ਹਾਂ।
ਚੁਗਲ ਲੋਕ, ਉਹਨਾਂ ਦੀ ਸੁਲ੍ਹਾ ਨਹੀਂ ਸੀ ਹੋਣ ਦਿੰਦੇ।
ਠੀਕ ਹੈ।
ਇਹਨਾਂ ਤੇ ਭਰੋਸਾ ਸੀ
ਅੱਛਾ।
ਗੁਰੂ ਨਾਨਕ ਦੀ ਗੱਦੀ ਤੇ, ਇਹ ਰਾਜੇ ਨੂੰ ਵੀ ਇਹ ਜੀ ਸਮਰੱਥ ਨੇ ਜੀ, ਉਹ ਹੈ ਵਾਹ ਜਿਹੜਾ ਹੁੰਦਾ
ਹਾਂ ਹਾਂ, ਠੀਕ ਹੈ।
ਵਿਸ਼ਵਾਸ ਕਰਦੇ ਤੇ ਇਹਨਾਂ ਤੇ
ਅੱਛਾ।
ਵੀ ਜਿੱਧਰ ਇਹ ਨੇ ਉਹ ਜਿੱਤ ਨਹੀਂ, ਉਹ ਹਾਰ ਨਹੀਂ ਸਕਦਾ।
ਓਕੇ ਓਕੇ ਓਕੇ, ਠੀਕ ਹੈ। ਤੇ
ਇਹ ਲੋਕ ਵਿਸ਼ਵਾਸ ਕਰਦੇ ਹੁੰਦੇ, ਰਾਜੇ ਬਹੁਤਾ ਕਰਦੇ ਹੁੰਦੇ ਨੇ।
ਜਿਹੜਾ 52 ਕਲੀਆਂ ਵਾਲੀ ਗੱਲ ਹੈ, 52 ਕਲੀਆਂ ਚੋਲਾ ਸਵਾਇਆ ਤੇ ਬਾਹਰ ਕੱਢਿਆ।
ਉਹ ਤਾਂ ਐਵੇਂ ਫਜ਼ੂਲ ਗੱਲ ਹੈ, ਲੜ ਫੜ ਕੇ ਨਿਕਲ ਜਾਣਗੇ, ਉਹ ਹੋ ਜਾਣਗੇ, ਉਹ ਤਾਂ ਐਵੇਂ ਡਰਾਮੇ ਵਾਲੀ ਗੱਲ ਹੈ। ਫੌਜਾਂ ਰਾਜਾ ਤੇ ਕਹੇ ਸੀਗੇ, ਉਹਨਾਂ ਦਾ ਪੱਲਾ ਫੜ ਕੇ ਨਿਕਲਿਆ। ਇਹ ਗੱਲ ਉਹ ਕਹਿਤਾ ਵੀ ਉਹਨਾਂ ਦੇ ਪੱਲਾ ਫੜ ਕੇ ਨਿਕਲਿਆ ਇਹ।
Okay okay.
ਇਹ ਫਰੇਜ਼ ਦੀਆਂ ਉਹਨਾਂ ਨੇ ਕਲੀਆਂ ਬਣਾ ਲਈਆਂ ਮੂਰਖਾਂ ਨੇ।
ਹਾਂ, ਫਰੇਜ਼ ਸੀ, ਫਰੇਜ਼ ਹੈ।
ਦੋ ਤਲਵਾਰਾਂ ਫਰੇਜ਼ ਹੈ, ਦੋ ਤਲਵਾਰਾਂ ਲੋਹੇ ਦੀਆਂ ਬਣਾਤੀਆਂ ਉਹਨਾਂ ਨੇ।
ਬਿਲਕੁਲ ਬਿਲਕੁਲ ਬਿਲਕੁਲ, ਠੀਕ ਗੱਲ।
ਆਹ ਗੱਲ ਹੈ।
ਠੀਕ ਜੀ, ਠੀਕ ਠੀਕ ਠੀਕ।
ਪੱਲੇ ਲਾ ਕੇ ਵੀ ਭਾਈ ਮੈਂ ਮੇਰੀ ਜ਼ਿੰਮੇਵਾਰੀ ਤੋਂ ਬਾਹਰ ਆਉਂਦੇ ਨੇ, ਤੁਸੀਂ ਜਾਓ ਆਪਣੇ ਘਰ ਨੂੰ, ਪਰ ਸਰਕਾਰ ਦੇ ਖਿਲਾਫ ਨਾ ਕੁਛ ਕਰਿਓ।
ਹਾਂ ਹਾਂ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਕੋਈ ਸ਼ਰਤ ਨਹੀਂ ਉਹਨਾਂ ਤੇ ਬਾਹਰ ਕੱਢਣ ਦੀ, ਬਸ ਪੱਲਾ ਫੜਨ ਦੀ ਸ਼ਰਤ ਹੈ ਵੀ ਗੁਰੂ ਦੇ ਪੱਲੇ ਲੱਗ ਗਏ, ਗੁਰੂ ਵਾਲੇ ਤੇ, ਗੁਰੂ ਤੋਂ ਫਿਰ ਵੱਖਰੀ ਹੋਵਾਂਗੇ ਅਸੀਂ।
ਹਾਂ ਹਾਂ। ਠੀਕ ਹੈ, ਠੀਕ ਹੈ, ਠੀਕ ਹੈ।
ਆਹ ਗੱਲ ਸੀ, ਆਹ ਬਾਤ।
ਠੀਕ ਠੀਕ ਠੀਕ। ਫਿਰ ਤਾਂ ਹੀ ਬਾਅਦ ਚੰਦੂ ਦਿੱਤਾ ਇਹ ਰਾਜਨੀਤੀ ਨਾਲ ਕਹਿ ਲਓ।
ਹਾਂ ਨਾ, ਉਹਨੇ ਸਾਬਤ ਕੀਤਾ, mian meer ਨੇ ਸਾਬਤ ਕੀਤਾ ਹਿਤੈਸ਼ੀ ਹੈ ਗੁਰੂ ਘਰ ਦਾ ਇਹ, ਇਹਨੂੰ ਰਾਜ ਦੀ ਲੋੜ ਨਹੀਂ।
ਹਾਂ। ਓਕੇ ਓਕੇ ਓਕੇ।
ਸਾਬਤ ਕਰਿਆ mian meer ਨੇ, ਸਾਬਤ ਕਰ ਲਓ ਸੀ ਇਹ ਗੱਲ, ਸਾਬਤ ਤਾਂ ਹੀ ਹੋਣੀ ਸੀ ਜੇ ਕੁਝ ਕਰਕੇ ਦਿਖਾਉਂਦੇ।
ਠੀਕ ਗੱਲ, ਠੀਕ ਗੱਲ।
ਉਹ ਕਹਿੰਦਾ mian meer ਕਹਿੰਦਾ ਹੈ ਹਿਤੈਸ਼ੀ ਹੈ,
ਠੀਕ ਹੈ।
ਗੁਰੂ ਘਰ ਤੇ ਜੜੋਂ ਖੜੀ ਨੇ ਰਾਜ ਦੀ, ਉਹ ਕਹਿੰਦੇ ਜੜੋਂ ਤੇ ਤੇਲ ਪਾਉਂਦਾ।
ਹਾਂ ਹਾਂ ਹਾਂ। ਨਹੀਂ, ਨਾਲੇ ਇਤਿਹਾਸ ਵਿੱਚ ਇਹ ਗੱਲਾਂ ਵੀ ਆਉਂਦੀਆਂ ਕਿ ਦੋਸਤੀ ਇਹਨਾਂ ਦੀ ਰਹੀ ਹੈ ਕਿੰਨੇ ਚਿਰ ਬਾਅਦ ਚ।
ਹਾਂ
ਇਹ ਗੱਲਾਂ ਤਾਂ ਆਪ ਲਿਖਦੇ ਨੇ ਕਿ ਪਹਿਲਾਂ ਦੋਸਤੀ ਰਹੀ ਹੈ, ਬਾਅਦ ਚ ਵੀ ਜੇਲ੍ਹ ਤੋਂ ਛੁੱਟਣ ਤੋਂ ਬਾਅਦ ਵੀ ਦੋਸਤੀ ਰਹੀ ਹੈ।
ਹਾਂ
ਇਕੱਠੇ ਕਿੰਨਾ ਚਿਰ ਇਹ ਰਹੇ ਨੇ ਆਗਰੇ ਤੇ ਇੱਧਰ ਮੱਚਕੁੰਡ ਤੇ ਕਿੱਧਰ ਕਿੱਧਰ।
ਹਾਂ।
ਹਾਂਜੀ। ਚਲੋ ਠੀਕ ਹੈ। ਉਹ ਕਿਸੇ ਮੁੰਡੇ ਨੇ ਪੁੱਛਿਆ ਸੀਗਾ, ਉਹਨੇ ਇੱਕ ਆਰਟੀਕਲ ਜਿਹਾ ਲਿਖ ਰਿਹਾ ਸੀਗਾ ਇਹ ਤੇ bandi chorh.
bandi chorh ਵਾਲੀ ਕਾਹਦੀ ਗੱਲ ਹੈ?
ਹਾਂ, bandi chorh ਤਾਂ ਹੁਣ ਰਿਹਾ ਹੀ ਨਹੀਂ ਹੈ, ਗੱਲ ਹੀ ਖਤਮ ਹੋ ਗਈ।
ਕੁਛ ਵੀ ਹੈਗਾ, ਬਕਵਾਸ ਕਰਦੇ ਨੇ ਸਾਰਾ।
ਹਾਂ, ਹੁਣ bandi chorh ਤਾਂ ਗੱਲ ਹੀ ਨਹੀਂ ਰਹੀ।
ਉਹ ਤਾਂ ਉਹ ਆਪਣੇ ਮੰਨ ਕੇ ਵੀ ਹਾਂ ਠੀਕ ਆ, ਅਸੀਂ ਰਲ ਕੇ ਰਹਾਂਗੇ, bandi chorh ਹੈ। ਇਹਨਾਂ ਦੀਆਂ ਗੱਲਾਂ, ਇਹ ਜਿਹੜੇ ਸਰਦਾਬਾਦ ਹੁੰਦੇ ਨੇ, ਉਹਨਾਂ ਦੀਆਂ ਗੱਲਾਂ ਨੇ।
ਅੱਛਾ, ਠੀਕ ਹੈ।
ਹਾਂ।